ਦੋਸਤੋ, ਇਹ ਕਲੀਅਰ ਨਹੀਂ ਕਿ ਖਬਰ ਸੱਚੀ ਹੈ ਜਾਂ ਝੂਠੀ, ਪਰ ਇੱਕ ਗੱਲ ਜ਼ਰੂਰ ਆ, ਜੇ ਬਾਕਾਇਦਾ ਬਾਮਸ਼ੱਕਤ ਭਾਰਤ ਨੇ ਸੇਖੂਪੁਰੇ 'ਤੇ ਜਿਹੜਾ ਹਮਲਾ ਕੀਤਾ, ਜੇ ਉਹ ਇਸ ਤਰ੍ਹਾਂ ਦੀ ਵੀਡੀਓ ਆ, ਤਾਂ ਅਗਲੇ ਨੇ ਨੇਸਤੋ ਨਾਬੂਦ ਕਰਕੇ ਰੱਖਤਾ, ਮਿੱਟੀ 'ਚ ਮਿਲਾ ਕੇ ਰੱਖਤਾ, ਬਰੂਦ ਬਣਾ ਕੇ ਰੱਖਤਾ। ਤੁਸੀਂ ਦੇਖੋ, ਐਨ ਖੰਡਰ ਬਣਿਆ ਪਿਆ ਹੈ। ਇਹ ਕੋਈ ਆਪਾਂ ਇਹ ਕਹਿ ਲਈਏ ਫਲਸਤੀਨ ਦਾ ਸ਼ਹਿਰ ਨਹੀਂ ਹੈਗਾ ਵੀ ਆਪਾਂ ਦੇਖ ਕੇ ਆਪਾਂ ਨੂੰ ਦਿੱਖ ਪਵੇ ਵੀ ਯਾਰ ਜਿਵੇਂ ਇਜ਼ਰਾਈਲ ਨੇ ਮਾਰ ਮਾਰ ਮਿਜ਼ਾਈਲਾਂ ਖਤਮ ਕੀਤਾ ਪਿਆ। ਇਹ ਪਾਕਿਸਤਾਨ ਦਾ ਸੇਖੂਪੁਰਾ ਸ਼ਹਿਰ ਆ, ਸੇਖੂਪੁਰੇ ਦਾ ਏਰੀਆ ਆ। ਤੁਸੀਂ ਦੇਖੋ, ਇਹ ਨਹੀਂ ਪਤਾ ਇਹਦੇ ਵਿੱਚ ਕੀ ਆ, ਪਰ ਜਿਸ ਹਿਸਾਬ ਨਾਲ ਲੋਕ ਪਾ ਰਹੇ ਆ ਕਿ ਵਾਕਈ ਇਹ 'ਚ ਕੋਈ ਸ਼ੱਕ ਨਹੀਂ ਕਿ ਇੱਕ ਵਾਰੀ ਤਾਂ ਛੱਕੇ ਛੁਡਾਏ ਪਏ ਆ। ਜਦੋਂ ਵਾਰ-ਵਾਰ ਦੁਸ਼ਮਣ ਆ ਕੇ ਲਲਕਾਰਦਾ, ਜਦੋਂ ਵਾਰ-ਵਾਰ ਸਾਡੇ ਨਿਹੱਥੇ ਲੋਕਾਂ ਦੀ ਜਿਹੜੀ ਹੈਗੀ ਜਾਨ ਜਾਂਦੀ ਆ, ਤਾਂ ਫਿਰ ਉਦੋਂ ਅਜਿਹੇ ਮੰਜ਼ਰ ਬਣਨੇ ਜਿਹੜੇ ਹੈਗੇ ਆ ਉਹ ਜ਼ਰੂਰੀ ਹੋ ਜਾਂਦੇ ਆ ਅਤੇ ਬਣਨੇ ਵੀ ਚਾਹੀਦੇ ਆ। ਖੈਰ, ਅਸੀਂ ਇਹਦੀ ਪ੍ਰੋੜਤਾ ਨਹੀਂ ਕਰਦੇ। ਜੋ ਚੀਜ਼ ਤੁਹਾਨੂੰ ਦਿਖਾ ਰਹੇ ਹਾਂ, ਉਹਦੇ ਵਿੱਚ ਇਹ ਜ਼ਰੂਰ ਦੇਖਿਆ ਗਿਆ ਹੈ ਵੀ ਇਹ ਕਿੰਨਾ ਕੁ ਸੱਚ ਆ, ਕਿੰਨਾ ਕੁ ਝੂਠ ਆ। ਇਹਦਾ ਨਿਰਣਾ ਜਿਹੜਾ ਉਹ ਸਾਡੇ ਲੋਕਾਂ ਨੇ ਕਰਨਾ, ਸਾਡੇ ਦੋਸਤਾਂ ਨੇ ਕਰਨਾ, ਪਰ ਜੇ ਇਸੇ ਤਰ੍ਹਾਂ ਹੋਇਆ ਤਾਂ ਬਹੁਤ ਵੱਡੀ ਗੱਲ।